ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮਾਝਾ ਕਿਸਾਨ ਸੰਘਰਸ਼ ਕਮੇਟੀ ਗੁਰਦਾਸਪੁਰ 'ਚ ਲਗਾਏਗੀ ਕਿਸਾਨਾਂ ਦੇ ਹੱਕ 'ਚ ਅਣਮਿੱਥੇ ਸਮੇਂ ਲਈ ਧਰਨਾ। ਕਿਸਾਨਾਂ ਵੱਲੋਂ ਕੀਤਾ ਗਿਆ ਐਲਾਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਵੱਖ-ਵੱਖ ਕਿਸਾਨ ਆਗੂਆਂ ਨੇ।
ਗੰਨੇ ਦਾ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਾਡਾ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨਾਂ ਦਾ ਏਕਾ।
ਲੈਂਡ ਪੂਲਿੰਗ ਵਾਪਸੀ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਮਾਝਾ ਕਿਸਾਨ ਸੰਘਰਸ਼ ਕਮੇਟੀ।
ਵੇਖੋ, ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ ਮੈਂ ਪੰਜਾਬ ਦਾ। ਬੇਨਤੀ ਹੈ ਕਿ ਜਿਹੜਾ ਸਾਡਾ ਇੱਕ ਤੇ ਬਹੁਤ ਵੱਡਾ ਗੰਨੇ ਦੀ ਜਿਹੜੀ ਰਕਮ ਆ ਸਾਡੀ, ਉਹ ਸਰਕਾਰ ਨਾਲ ਰੁਕੀ ਆ। ਉਹ 'ਚ ਜਿਹੜੀ ਸਬਸਿਡੀ ਵਾਲੀ ਰਕਮ ਆ, ਉਹ ਇੱਕ ਸੌ ਵੀਹ ਕਰੋੜ ਦੇ ਲਗਭਗ ਆ। ਜਿਹੜੀ ਸਾਡੀ ਸਰਕਾਰੀ ਮਿੱਲਾਂ ਵੱਲ ਬਕਾਇਆ ਰੁਕਿਆ, ਉਹ ਘੱਟ ਤੋਂ ਘੱਟ ਦੋ ਸੌ ਕਰੋੜ ਰੁਪਈਆ। ਇਹ ਇੱਕ ਸਾਡੀ ਮੰਗ ਆ ਵੀ ਜਿਹੜੀ ਜਿਹੜੀਆਂ ਸਾਡੇ ਪੈਸੇ ਲੈਣ ਵਾਲੇ ਆ ਇਹ ਸਰਕਾਰ ਵੱਲ, ਉਹ ਤੇ ਤੁਰੰਤ ਜਿਹੜੇ ਉਹ ਜਾਰੀ ਕੀਤੇ ਜਾਣ। ਦੂਜੀ ਜਿਹੜੀ ਯੂਰੀਆ ਦੀ ਬਹੁਤ ਵੱਡੀ ਕਿੱਲਤ ਜਿਹੜੀ ਆ, ਖਾਸ ਕਰਕੇ ਸਾਡੇ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਯੂਰੀਆ ਦੀ ਕਿੱਲਤ ਆ, ਉਹ ਯੂਰੀਆ ਜਿਹੜਾ ਵਾ ਉਹਨੂੰ ਪੂਰਾ ਕਰਾਇਆ ਜਾਵੇ। ਉਹਦੇ ਵਿੱਚ ਕੀ ਪ੍ਰੋਬਲਮ ਆ, ਕਾਹਦੇ ਵਾਸਤੇ ਇਹ ਇੰਨੀ ਧੱਕੇਸ਼ਾਹੀ ਹੋਣ ਦੀ ਵੀ ਯੂਰੀਆ ਨਹੀਂ ਕਿਸੇ ਨੂੰ ਮਿਲਦੀ। ਤੀਜੀ ਸਾਡੀ ਮੰਗ ਹੈਗੀ ਆ ਵੀ ਜਿਹੜਾ ਆਉਣ ਵਾਲਾ ਸਾਡਾ ਝੋਨਾ ਵਾ, ਪਿਛਲੇ ਸਾਲ ਅਸੀਂ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਮਾਰ ਖਾਧੀ, ਦੋ ਦੋ ਤਿੰਨ ਤਿੰਨ ਸੌ ਰੁਪਈਆ ਕੱਟ ਲਵਾਇਆ। ਉਹ ਅਸੀਂ ਸਰਕਾਰ ਨੂੰ ਹੁਣ ਤੋਂ ਹੀ ਲ- ਮੰਗ ਪੱਤਰ ਦੇਣਾ ਤੇ ਅਪੀਲ ਕਰਨੀ ਸਰਕਾਰ ਨੂੰ ਵੀ ਜਿਹੜੀਆਂ ਇਹਦੀਆਂ ਪੁਖਤਾ ਜੋ ਵੀ ਹੈਗੀਆਂ, ਅਹ ਇਹਦੀਆਂ ਘਾਟਾਂ ਵਾਧਾ ਜੋ ਵੀ ਪ੍ਰਬੰਧ ਕਰਨ ਵਾਲੇ ਆ, ਉਹ ਹੁਣ ਤੋਂ ਹੀ ਜਾਰੀ ਕੀਤੇ ਜਾਣ, ਕਿਉਂਕਿ ਅਸੀਂ ਝੋਨੇ ਦੇ ਵਿੱਚ ਐਰਕਾਂ ਕੋਈ ਵੀ ਕੱਟ ਨਹੀਂ ਲਵਾਵਾਂਗੇ, ਝੋਨਾ ਫੁੱਲ ਰੇਟ ਦਿੱਤਾ ਜਾਊਗਾ। ਹੋਰ ਸਾਡਾ ਇੱਕ ਇਸ਼ੂ ਆ ਜਿਹੜਾ ਲੈਂਡ ਪੂਲਿੰਗ, ਇਹਨਾਂ ਨੇ ਇਹ ਇੱਕ ਪਾਲਿਸੀ ਬਣਾਈ ਆ, ਉਹਦੇ ਵਿੱਚ ਕਿਸਾਨਾਂ ਦੀ ਜ਼ਮੀਨਾਂ ਖੋਹਣ ਵਾਸਤੇ ਇਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਇਹਨੂੰ ਧੋਖਾ ਕਹਿ ਸਕਦੇ ਆ, ਕਿਸਾਨਾਂ ਦਾ ਵੱਡਾ ਸ਼ੋਸ਼ਣ ਕਰਨਾ। ਉਹਦੇ ਸਬੰਧ ਵਿੱਚ ਵੀ ਅੱਜ ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿਣੀ ਆ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਵੀ ਮਰਲਾ, ਇੱਕ ਵੀ ਇੰਚ ਜ਼ਮੀਨ ਦੀ ਜਿਹੜੀ ਆ ਕਿਸੇ ਦੀ ਨਹੀਂ ਵਾਹੁਣ ਦੇਵਾਂਗੇ, ਨਾ ਕਿਸੇ ਨੂੰ ਲੈਣ ਦੇਵਾਂਗੇ। ਇਹ ਕਰਕੇ ਲੈਂਡ ਪਾਲਿਸੀ ਜਿਹੜੀ ਪੂਰੇ ਪੰਜਾਬ ਦੀ ਵਾਪਸ ਕੀਤੀ ਜਾਵੇ। ਇਹ ਸਾਡੇ ਅੱਜ ਚਾਰ ਪੰਜ ਇਸ਼ੂਆਂ ਤੇ ਅਸੀਂ ਜਿਹੜਾ ਬੱਬਰੀ ਵਾਲਾ ਬਾਈਪਾਸ ਆ, ਉੱਥੇ ਧਰਨਾ ਲਾ ਰਹੇ ਹਾਂ।
ਇਸ ਧਰਨੇ ਦਾ ਤੁਹਾਡੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਉੱਤੇ ਦਬਾਅ ਵੀ ਬਣਾਇਆ ਗਿਆ ਕਿ ਇਹ ਧਰਨਾ ਰੋਕਿਆ ਜਾਵੇ।
ਵੇਖੋ, ਅਸੀਂ ਐਲਾਨ ਪਹਿਲੋਂ ਤੇ ਅੱਜ ਤੋਂ ਮੇਰਾ ਤਿੰਨ ਦੋ ਮਹੀਨੇ ਹੋ ਗਏ ਨੂੰ ਲੱਗਿਆ ਨੂੰ ਵੀ ਜਿਹੜੀ ਸਾਡੀ ਗੰਨੇ ਦੀ ਰਾਸ਼ੀ ਆ ਘੱਟੋ ਘੱਟ ਉਹ ਤੇ ਦਿੱਤੀ ਜਾਵੇ। ਬਾਕੀ ਸਾਡੇ ਮੁੱਦੇ ਜਿਹੜੇ ਆ ਉਹ ਸੰਯੁਕਤ ਮੋਰਚੇ ਵੱਲੋਂ ਵੱਡੇ ਮੁੱਦੇ ਉਹ ਅਸੀਂ ਲੜ ਰਹੇ ਆ। ਉਹਦੇ ਸੰਬੰਧ ਵਿੱਚ ਅਸੀਂ ਆਪਣੇ ਐਮਐਲਏ ਜਿਹੜਾ ਸ਼ੈਰੀ ਕਲਸੀ ਆ, ਜਿਹੜਾ ਵਾਈਸ ਪ੍ਰਧਾਨ ਵੀ ਆ ਪਾਰਟੀ ਦਾ, ਉਹਨੂੰ ਮੰਗ ਪੱਤਰ ਦਿੱਤਾ। ਫਿਰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਅਸੀਂ ਸੰਯੁਕਤ ਮੋਰਚੇ ਦਾ ਆਸਰਾ ਲੈ ਕੇ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਇਹਨਾਂ ਦੀ ਪਾਰਟੀ ਦਾ, ਅਮਨ ਅਰੋੜਾ ਜੀ, ਉਹਨੂੰ ਵੀ ਆਪਣਾ ਮੰਗ ਪੱਤਰ ਪਹੁੰਚਾਇਆ। ਫਿਰ ਸੰਯੁਕਤ ਮੋਰਚੇ ਵੱਲੋਂ ਜਿੱਥੇ ਮੀਟਿੰਗਾਂ ਹੁੰਦੀਆਂ ਰਹੀਆਂ ਚੰਡੀਗੜ੍ਹ ਵੱਲੋਂ, ਉੱਥੇ ਅਸੀਂ ਸਾਰੀਆਂ ਇਹਨਾਂ ਨੂੰ ਆਪਣੇ ਮੰਗ ਜਿਹੜੀ ਵਿੱਚ ਰਖਾ ਕੇ ਤੇ ਮੀਡੀਆ ਨੂੰ ਵੀ ਦੱਸਿਆ ਵੀ ਸਾਡੇ ਜਿਹੜੇ ਪੈਸੇ ਆ ਇਹ ਜ਼ਰੂਰੀ ਦਵਾਏ ਜਾਣ। ਪਰ ਸਰਕਾਰ ਦੀ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਅਖੀਰ ਦੀ ਬਾਜੀ ਹਾਰ ਕੇ ਅਸੀਂ ਆਪਣਾ ਰੋਡ ਤੇ ਬਵਾਂਗੇ ਤੇ ਅਣਮਿੱਥੇ ਸਮੇਂ ਤੱਕ ਬਵਾਂਗੇ, ਜਿੰਨਾ ਚਿਰ ਸਾਡੀਆਂ ਮੰਗਾਂ ਤੇ ਕੋਈ ਜਿਹੜਾ ਚਾਨਣਾ ਨਹੀਂ ਪਾਇਆ ਜਾਂਦਾ।
ਦਿਨ ਰਾਤ ਲਗਾਓਗੇ ਧਰਨਾ?
ਵੇਖੋ, ਜਿੰਨਾ ਜੇ ਤਾਂ ਸਾਡੀ ਕੋਈ ਮਨ ਮਟੌਤੀ ਸਰਕਾਰ ਜੇ ਕੋਈ ਸੁਹਿਰਦਾ ਹੋਊਗੀ, ਸਰਕਾਰ ਸਾਡੇ ਨਾਲ ਕੋਈ ਕਮਿਟਮੈਂਟ ਕਰੂਗੀ ਦੋ ਚਾਰ ਦਿਨਾਂ ਦਾ, ਫਿਰ ਤੇ ਇਹ ਠਾਲਿਆ ਜਾਊਗਾ। ਜੇ ਨਾ ਕਰੂਗੀ ਤੇ ਫਿਰ ਇਹ ਅਣਮਿੱਥੇ ਸਮੇਂ ਤੱਕ ਚੱਲਦਾ ਰਹੂਗਾ।
ਮੈਂ ਕਸ਼ਮੀਰ ਸਿੰਘ ਤੁਗਲਵਾਲ, ਸਰਪ੍ਰਸਤ ਮਾਝਾ ਕਿਸਾਨ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਧਰਨੇ ਨੂੰ ਲੈ ਕੇ?
ਕਹਿਣਾ ਇਹ ਚਾਹੁੰਦੇ ਆ ਵੀ ਮਾੜੀ ਮਾੜੇ ਰਾਜੇ ਨਾਲ ਵਾਹ ਪੈ ਗਿਆ ਸਾਡਾ, ਮਾੜੀ ਸਰਕਾਰ ਨਾਲ ਵਾਹ ਪੈ ਗਿਆ, ਇਹ ਕਰਕੇ ਅਸੀਂ ਤੰਗੀਆਂ ਝਾਕਣ ਡਏ ਆ। ਆਮ ਲੋਕੀ ਕਹਿ ਦਿੰਦੇ ਆ ਵੀ ਸੜਕਾਂ ਨਾ ਬਲਾਕ ਕਰੋ, ਕਿਸੇ ਦਾ ਜੀ ਕਰਦਾ? ਹੁਣ ਕਦੋਂ ਦੇ ਅਸੀਂ ਗੰਨਾ ਸੁੱਟਿਆ ਵਾ, ਇੱਕ ਮਿੰਟ ਧਾਰ ਨਹੀਂ ਕਰਦਾ ਸਾਡਾ ਗੰਨਾ। ਜਿਹੜਾ ਬੰਨਣ ਆਉਂਦੇ ਕਿ ਨਹੀਂ ਜਾਂ ਵੱਢਣ ਆਉਂਦੇ ਆ ਜੋ ਵੀ, ਉਸ ਵੇਲੇ ਆਂਦੇ ਸਾਨੂੰ ਪੈਸੇ ਦਿਓ, ਤੇ ਸਾਨੂੰ ਸਾਲ ਸਾਲ ਹੋ ਗਿਆ ਵਾ, ਲੋਕਾਂ ਨੂੰ ਲੋੜਾਂ ਵਾ ਤੇ ਪੈਸੇ ਸਾਡੇ ਦੇਣ ਨਹੀਂ ਡਏ। ਫਿਰ ਅੱਗੇ ਰੂਲ ਬਣਦਾ ਸੀ ਵੀ ਚਾਰ ਗੁਣਾ ਪੈਸੇ ਦੇਵਾਂਗੇ ਜ਼ਮੀਨ ਦੇ, ਹੁਣ ਇਹਨਾਂ ਵੱਖਰਾ ਰੂਲ ਕੱਢਤਾ ਵੀ ਜਿਹੜਾ ਕੇਜਰੀਵਾਲ ਵਾਲਾ ਵੀ ਪੈਸਾ ਕੋਈ ਨਹੀਂ ਦੇਣਾ, ਤੁਹਾਨੂੰ ਥਾਂ ਦੇਣਾ ਵਾ ਦਸ ਮਰਲੇ ਕਨਾਲ, ਦਸ ਥਾਂ ਹੀ ਚੱਟਣਾ ਵਾ। ਫਿਰ ਆ ਝੋਨਾ ਜਿਹੜਾ ਵਾ ਹੁਣ ਉੱਦਾਂ ਹੀ ਕਣਕ ਭਰੀ ਆ ਸੈਲਰਾਂ 'ਚ, ਸਪੇ ਚੁੱਕਦੇ ਨਹੀਂਗੇ। ਮੁੜ ਕੇ ਇਹਨਾਂ ਨੇ ਕਹਿਣਾ ਸਪੇਸ ਹੈ ਨਹੀਂ ਤੇ ਸਾਨੂੰ ਲੁੱਟ ਲੈਣਾ। ਜਿੱਦਾਂ ਪਿਛਲੀ ਵਾਰ ਗਿਆਰਾਂ ਸੌ ਰੁਪਈਆ ਸਾਡੀ ਬਾਸਮਤੀ ਗਈ ਤੇ ਤਿੰਨ ਚਾਰ ਸੌ ਝੋਨੇ ਦਾ ਵੀ ਗਿਆ ਕੁਇੰਟਲ ਦਾ, ਉਹ ਹਾਲ ਇਹਨਾਂ ਸਾਡੇ ਨਾਲ ਕਰਨਾ। ਹੁਣ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਇਹ ਕਰਕੇ ਅਸੀਂ ਇਹ ਜਿਹੜੇ ਧਰਨਾ ਲਾ ਰਹੇ ਆ ਕਿ ਸਾਨੂੰ ਇਹ ਜਿਹੜੇ ਆ ਹੱਕ ਮਿਲਣੇ ਚਾਹੀਦੇ ਆ, ਸਾਡੇ ਪੈਸੇ ਕਿਸਾਨਾਂ ਦੇ ਪੈਣੇ ਚਾਹੀਦੇ ਆ ਤੇ ਸਾਨੂੰ ਇਹ ਜਿੰਨੇ ਸੈਲਰ ਵਾਏ ਖਾਲੀ ਕਰਾਉਣ ਤੇ ਸਪੇਸ ਦੇਣ। ਇਸ ਕਰਕੇ ਅਸੀਂ ਇਕੱਤਰ ਇਕੱਤਰ ਹੋਏ ਆ।
ਮੇਰਾ ਨਾਮ ਸੋਨੂ ਚੱਡਾ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਧਰਨੇ ਨੂੰ ਲੈ ਕੇ?
ਕਹਿਣਾ ਇਹੋ ਚਾਹੁੰਦੇ ਆ ਵੀ ਜੋ ਸਾਡੇ ਗੰਨੇ ਦੇ ਇਕਾਹਠ ਰੁਪਏ ਪ੍ਰਤੀ ਕੁਆਂਟਲ ਪੰਜਾਬ ਸਰਕਾਰ ਨੱਪੀ ਬੈਠੀ ਆ, ਸਾਡੇ ਜਲਦੀ ਤੋਂ ਜਲਦੀ ਰਿਲੀਜ਼ ਕਰੇ। ਸਾਡੇ ਆ ਵੇਲੋ ਬੱਚੇ ਵੀ ਐ ਵੇਲੇ ਪੜ੍ਹਾਈ ਕੋਲੋਂ ਫੀਸਾਂ ਨਾ ਦੇਣ ਦੇ ਕਾਰਨ ਨਾਲ ਸਾਡੇ ਤੁਰੇ ਆ। ਇਹ ਕਰਕੇ ਪੋਜੀਸ਼ਨ ਬਹੁਤ ਟਾਈਟ ਵਾ। ਇੱਕ ਸਭ ਤੋਂ ਵੱਡੀ ਕਿੱਲਤ ਜਿਹੜੀ ਯੂਰੀਆ ਦੀ ਆ, ਸਾਡੀਆਂ ਫਸਲਾਂ ਖਰਾਬ ਹੋ ਗਈਆਂ। ਜਿੱਥੇ ਜਿਮਨੀ ਚੋਣ ਹੁੰਦੀ ਆ ਉੱਥੇ ਰੈਕ ਲਾਈ ਜਾਂਦੇ ਤੇ ਸਾਡੇ ਜ਼ਿਲ੍ਹੇ ਨੂੰ ਬਹੁਤ ਹੀ ਇਹਨਾਂ ਨੇ ਪਛਾੜਿਆ ਵਾ। ਬੇਨਤੀ ਸਾਡੀ ਵੀ ਜਿਹੜੀ ਯੂਰੀਆ ਤੇ ਜਿਹੜੇ ਇਕਾਹਠ ਰੁਪਏ ਉਹ ਅੱਜ ਹੀ ਰਿਲੀਜ਼ ਹੋਣਗੇ ਤੇ ਧਰਨਾ ਅਸੀਂ ਤਾਂ ਚੁੱਕਾਂਗੇ, ਭਾਵੇਂ ਸਾਨੂੰ ਉੱਥੇ ਮਰਨਾ ਕਿਉਂ ਨਾ ਪਵੇ।
ਕਿੱਥੇ ਧਰਨਾ ਲਾਉਣ ਜਾ ਰਹੇ ਹੋ?
ਧਰਨਾ ਹੀ ਬਾਈਪਾਸ ਤੇ ਬੱਬਰੀ ਗੁਰਦਾਸਪੁਰ।
ਮੇਰਾ ਨਾਮ ਨੇਪਾਲ ਸਿੰਘ ਭਾਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਸਰਕਲ ਦਾ ਪ੍ਰਧਾਨ ਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਧਰਨੇ ਨੂੰ ਲੈ ਕੇ?
ਵੇਖੋ, ਅੱਜ ਅੱਗੇ ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਿਆ ਏ।
ਪੰਜਾਬ ਸਰਕਾਰ ਜਦੋਂ ਦੀ ਇਹ ਸੱਤਾ ਦੇ ਵਿੱਚ ਆਈ ਹੈ, ਕਿਸਾਨਾਂ ਦੇ ਨਾਲ ਇਹ ਚਾਰ ਸਾਲ ਤੋਂ, ਸਾਢੇ ਤਿੰਨ ਸਾਲ ਤੋਂ ਝੂਠ ਤੇ ਝੂਠ ਬੋਲੀ ਜਾ ਰਹੀ ਹੈ। ਪਹਿਲਾਂ ਪਿਛਲੇ ਸਾਲ ਪਾਣੀ ਆਏ, ਇਹ ਸਰਕਾਰ ਨੇ ਕਿਹਾ ਬੱਕਰੀ ਮਰੀ ਦੇ ਪੈਸੇ ਦਿਆਂਗੇ, ਮੁਰਗੀ ਮਰੀ ਦੇ ਪੈਸੇ ਦਿਆਂਗੇ, ਖਰਾਬਾ ਦਿਆਂਗੇ ਸਰਕਾਰਾਂ ਨੂੰ ਤੇ ਫਸਲਾਂ ਦੇ ਉੱਤੇ ਐਮਐਸਪੀ ਦਿਆਂਗੇ। ਇਹ ਕਿਸੇ ਵੀ ਮੁੱਦੇ ਤੇ ਸਰਕਾਰ ਨਹੀਂ ਪੂਰਿਆਂ ਉਤਰੀ। ਹੁਣ ਇਹਨਾਂ ਨੇ ਆ ਜਿਹੜੀ ਲੈਂਡ ਪੂਲਿੰਗ ਜਿਹੜੀ ਇਹ ਸਕੀਮ ਲਿਆਂਦੀ ਏ, ਇਹ ਬਹੁਤ ਜ਼ਿਆਦਾ ਮਾੜੀ ਸਕੀਮ ਹੈ। ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਖੋਹ ਰਹੇ ਨੇ। ਵੇਖੋ, ਇੰਨਾ ਮਾੜਾ ਕੰਮ ਕੀਤਾ, ਪਹਿਲਾਂ ਅਸੀਂ ਵੋਟਾਂ ਪਾਈਆਂ ਇਹਨਾਂ ਨੂੰ, ਫਿਰ ਇਹ ਹੁਣ ਸਾਡੀਆਂ ਜ਼ਮੀਨਾਂ ਖੋਹਣ ਡੈ ਪਏ ਨੇ। ਇਹਨਾਂ ਕਿਸਾਨਾਂ ਨੇ ਇਸ ਬੰਦੇ ਨੂੰ ਸੱਤਾ ਤੇ ਬਹਾਲਿਆ। ਜਿੰਨਾ ਦਿੱਲੀ ਦਾ ਢਾਣਾ ਏ ਸਾਰਾ ਜਿਹੜਾ ਆਣ ਕੇ ਉਹ ਪੰਜਾਬ ਦੇ ਵਿੱਚੋਂ ਬਹਿ ਗਿਆ, ਪੰਜਾਬ ਨੂੰ ਖਰਾਬ ਕਰਨ ਡਏ ਨੇ। ਕਿ ਇਸ ਕਰਕੇ ਸਾਡੇ ਕੁਝ ਗੰਨੇ ਦਾ ਬਕਾਇਆ, ਸਾਡੀ ਡਾਇਆ ਖਾਦ ਨਹੀਂ ਮਿਲ ਰਹੀ, ਯੂਰੀਆ ਨਹੀਂ ਮਿਲ ਰਹੀ, ਤੇ ਸਰਕਾਰ ਨੂੰ ਇਹ ਸਾਡੀ ਚੇਤਾਵਨੀ ਏ, ਇਹ ਤੁਰੰਤ ਜਿਹੜੀਆਂ ਲੈਂਡ ਪੂਲਿੰਗ ਸਕੀਮ ਵਾਪਸ ਲਈ ਜਾਏ ਤੇ ਗੰਨਾ ਕਿਸਾਨਾਂ ਦੇ ਗੰਨੇ ਦਾ ਬਕਾਇਆ ਉਹਨਾਂ ਦਾ ਪਾਇਆ ਜਾਏ, ਨਹੀਂ ਤੇ ਅਸੀਂ ਅਣਮਿੱਥੇ ਵਾਸਤੇ ਧਰਨਾ ਜਿਹੜਾ ਏ ਬੱਬਰੀ ਬਾਈਪਾਸ ਦੇ ਉੱਤੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।